Punjabi news Bani YouTube channel ਤੇ ਆਪ ਦਾ ਸਵਾਗਤ ਹੈ। ਹਿਊਮਨ ਜੀਪੀਐਸ ਦੇ ਨਾਮ ਨਾਲ ਮਸ਼ਹੂਰ ਆਤੰਕਵਾਦੀ ਬਾਗ ਖਾਨ ਦੀ ਪੁਲਿਸ ਮੁਕਾਬਲੇ ਵਿੱਚ ਮੌਤ ਹੋ ਗਈ ਹੈ ਤੇ ਉਹ 25 ਸਾਲਾਂ ਤੋਂ ਘੁਸਪੈਠੀਆਂ ਦੀ ਮਦਦ ਕਰ ਰਿਹਾ ਸੀ। ਜੰਮੂ ਕਸ਼ਮੀਰ ਵਿੱਚ ਪਹਾੜ ਖਿਸਕਣ ਨਾਲ 7 ਲੋਕਾਂ ਦੀ ਮੌਤ ਹੋ ਗਈ ਹੈ। ਪੰਜਾਬ ਵਿੱਚ ਹੜ੍ਹਾਂ ਦੇ ਕਾਰਨ ਬਹੁਤ ਸਾਰੇ ਪਿੰਡਾਂ ਵਿੱਚ ਪਾਣੀ ਭਰ ਗਿਆ ਹੈ ਤੇ 1988 ਤੋਂ ਬਾਅਦ ਅਜਿਹੀ ਸਥਿਤੀ ਦੇਖਣ ਨੂੰ ਮਿਲ ਰਹੀ ਹੈ। ਕੇਰਲਾ ਵਿੱਚ ਇੱਕ ਮੈਨੇਜਰ ਨੇ ਬੀਫ ਖਾਣ ਤੇ ਬੈਨ ਲਗਾ ਦਿੱਤਾ ਤੇ ਉਸ ਦੇ ਕਰਮਚਾਰੀਆਂ ਨੇ ਬੀਫ ਦੇ ਪਰੌਂਠੇ ਖਾ ਕੇ ਉਸ ਦਾ ਵਿਰੋਧ ਕੀਤਾ। ਅਮਰੀਕਾ ਨੇ ਕੋਰਟ ਨੇ ਕਿਹਾ ਹੈ ਕਿ ਅਮਰੀਕਾ ਦੁਆਰਾ ਲਗਾਏ ਗਏ ਟੈਰਿਫ ਜ਼ਿਆਦਾਤਰ ਗੈਰ ਕਾਨੂੰਨੀ ਹਨ। ਭਾਰਤ ਦੇ ਪ੍ਰਧਾਨ ਮੰਤਰੀ 7 ਸਾਲਾਂ ਬਾਅਦ ਚੀਨ ਦੇ ਦੌਰੇ ਤੇ ਪਹੁੰਚ ਰਹੇ ਹਨ। ਇਜ਼ਰਾਈਲ ਨੇ ਯਮਨ ਤੇ ਹਮਲਾ ਕੀਤਾ। ਇੱਥੇ ਅਹਿਮਦ ਅਲ ਰਬਾਬੀ, ਜੋ ਕਿ ਹੁਤੀ ਦੇ ਪ੍ਰਧਾਨ ਮੰਤਰੀ ਹਨ, ਮੌਤ ਹੋ ਗਈ। ਇਸ ਦੇ ਨਾਲ ਹੀ ਰੱਖਿਆ ਮੰਤਰੀ ਤੇ 10 ਲੋਕਾਂ ਦੀ ਮੌਤ ਹੋ ਗਈ, ਜਦਕਿ 90 ਲੋਕ ਜ਼ਖਮੀ ਹੋ ਗਏ। ਕ੍ਰਿਕਟ ਏਸ਼ੀਆ ਕੱਪ 7:30 ਦੀ ਬਜਾਏ 8:30 ਵਜੇ ਖੇਡਿਆ ਜਾਵੇਗਾ। ਕੇਰਲ ਲੀਗ ਵਿੱਚ ਸਲਮਾਨ ਨਜ਼ਾਰ ਨੇ ਇੱਕ ਓਵਰ ਵਿੱਚ 40 ਰਨ ਬਣਾਏ।